ਤੇ ਬਾਈ ਬੰਦੇ ਫਿਰ ਸਾਰੇ ਬੰਦਿਆਂ 'ਚ ਕੋਈ ਨਾ ਕੋਈ ਟੈਲੈਂਟ, ਚਲੋ ਟੈਲੈਂਟ ਤਾਂ ਸਾਰਿਆਂ ਨੂੰ ਦਿੱਤਾ ਹੁੰਦਾ ਪਰਮਾਤਮਾ ਨੇ ਕੋਈ ਨਾ ਕੋਈ। ਫਿਰ ਕੀ ਕੀ ਬਾਈ ਤੁਸੀਂ ਕੀ ਕਰਦੇ ਹੋ ਜੀ? ਤੁਸੀਂ ਤਾਂ ਗਜ਼ਲ ਗੁਜ਼ਲ ਲਿਖਦੇ ਲੱਗਦੇ ਜਿਹੜੇ ਹਿਸਾਬ ਨਾਲ ਜ਼ਿਆਦਾ ਸੀਰੀਅਸ ਹੋਏ ਬੈਠੇ ਹੋ। ਅੱਛਾ, ਤੁਸੀਂ ਲਾਅ ਕਰਦੇ ਹੋ ਜੀ?
ਬਾਈ ਤੁਹਾਨੂੰ ਇਹ ਚੀਜ਼ ਪਤਾ ਕਿ ਤੁਹਾਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ?
ਹਾਂ ਬਾਈ, ਮਤਲਬ ਮੈਨੂੰ ਬੱਚੇ ਬਹੁਤ ਕਰਦੇ ਬਾਈ।
ਬਹੁਤ ਜ਼ਿਆਦਾ।
ਇਹ
ਅੱਖਾਂ 'ਚ ਅੱਖਾਂ ਮਿਲਾਣੀਆਂ।
Thank you. ਬਾ ਹੁਣ ਨਾ ਤਾੜੀ ਮਾਰਿਓ ਭਾਈ ਬਣੇ ਯਾਰ, ਐ ਭੈੜਾ ਜਿਹਾ ਲੱਗਦਾ ਵੀ ਤਾੜੀ। ਹੋਰ ਜਮਾ ਆਰਾਮ ਨਾਲ ਬੈਠੋ ਬਾਈ ਬਣੇ, ਚਿੱਲ ਕਰੋ ਬਾ, ਐ ਸਮਝੋ ਵੀ ਘਰੇ ਬੈਠੇ ਆਪਾਂ, ਠੀਕ ਹੈ।
ਉਹਦਾ ਸ਼ੋਅ ਤੇ ਨਹੀਂ ਤਾੜੀ ਮਰਵਾਉਂਦੇ।
ਪੌਪਕਾਰਨ ਮੰਗਾ ਲੈਂਦੇ ਆ ਗਜ਼ਲ ਸਾਹਿਬ।
ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ।
ਬਾਈ ਸਹੁੰ ਲੱਗੇ ਮੈਂ ਨਾ ਬਾਈ, ਮਤਲਬ ਉਹ ਬੰਦਿਆਂ ਨੂੰ ਸਾਰਿਆਂ ਨੂੰ ਨੋਟ ਕੀਤਾ, ਮਤਲਬ ਚਲੋ ਹੁਣ ਆਲੇ ਦੁਆਲੇ ਮਾਹੌਲ ਹੀ ਹੈ ਜਾਂ ਨਾ ਨੋਟ ਕਰਨਾ ਪੈਂਦਾ। ਮਤਲਬ ਮੈਂ ਬੰਦਿਆਂ ਨੂੰ ਸਾਰਿਆਂ ਨੂੰ ਨੋਟ ਕੀਤਾ, ਮੈਂ ਤੁਹਾਡੇ ਕੰਨੀ ਦੇਖ ਕੇ ਮੈਂ ਕਿਹਾ ਯਾਰ ਬਾਈ ਗਜ਼ਲਾਂ ਗੁਜ਼ਲਾਂ ਲਿਖਦਾ ਹੋਣਾ। ਸੱਚੀ ਬਾਈ, ਬਾਈ ਬੈਠਾ ਵੀ ਐ ਪੂਰਾ ਸੀਰੀਅਸ ਵੀ ਤੁਹਾਰੇ ਚਸ਼ਮੇ ਪੇ ਗਿਰੀ ਪਾਣੀ ਕੀ ਬੂੰਦੇ, ਐ ਜੇ ਕਹੂਗਾ ਬਾਈ। ਪਰ ਬਾਈ ਵਧੀਆ ਤੁਸੀਂ ਲਾਅ ਕਰੋ ਬਾਈ, ਸਾਡੀ ਹੈਲਪ ਹੁਲਪ ਕਰ ਦਿਓ ਬਾਈ, ਤੁਹਾਡੇ ਚੈਂਬਰ ਚ ਆਵਾਂਗੇ ਅਸੀਂ ਫਸੇ ਫਸਾਏ ਕਿਸੇ ਚ।
ਮੈਨੂੰ ਲੱਗਦਾ ਇਹ ਬਾਈ ਨਾਲ ਇਕੱਲੇ ਨਾਲ ਪਹਿਲਾਂ ਹੀ।
ਹਾਂ ਬਾਈ, ਮੈਨੂੰ ਪਤਾ ਹੈ ਵੀ ਸਾਡੇ ਤੇ ਕਿਸੇ ਨਾ ਕਿਸੇ ਨੇ ਉਹੀ ਵੀ ਜਿਵੇਂ ਸਿੱਧੂ ਬਾਈ ਕਹਿੰਦਾ ਇਹ ਜੁੱਤੀ ਬਿਨਾਂ ਜਰਾਬਾਂ ਤੋਂ ਪਾਈ ਐ, ਕਿਸੇ ਨਾ ਕਿਸੇ ਨੇ ਦਰਖਾਸਤ ਦੇ ਦੇਣੀ ਹੈ ਸਾਡੇ ਤੇ।
ਸਹੀ ਗੱਲ ਹੈ।
ਤੁਹਾਨੂੰ ਦੱਸਦਾ ਬਾਈ ਗੱਲ, ਦਰਖਾਸਤ ਤੋਂ ਯਾਦ ਆ ਗਿਆ, ਸਾਡੇ ਨਾ ਮਤਲਬ ਕੋਈ ਸ਼ੋਅ ਸੀਗਾ
ਜੀ ਬਾਈ।
ਹੂੰ।
ਦੋ ਹਜ਼ਾਰ ਤੇਈ ਚ ਬਾਈ। ਉਹ ਕੀ ਹੁੰਦਾ ਜੀ, ਮਤਲਬ ਉਹਨਾਂ ਦਾ ਨਾ ਕੋਈ ਇਸ਼ੂ ਹੋ ਜਾਂਦਾ ਜੀ, ਤੇ ਉਹਨਾਂ ਨੇ ਸਾਨੂੰ ਐਡਵਾਂਸ ਪਾਇਆ ਹੁੰਦਾ ਸਾਈ ਪੰਜਾਹ ਹਜ਼ਾਰ ਰੁਪਈਆ। ਉਹਨਾਂ ਦਾ ਕੋਈ ਇਸ਼ੂ ਹੁੰਦਾ ਤੇ ਉਹ ਸਾਨੂੰ ਉਹਨਾਂ ਦਾ ਫੋਨ ਆਉਂਦਾ ਵੀ ਅਠਾਰਾਂ ਜਨਵਰੀ ਦਾ, ਸ਼ਾਇਦ ਅਠਾਰਾਂ ਦਸੰਬਰ ਦਾ ਵਿਆਹ ਸੀ, ਤੇ ਉਹਨਾਂ ਦਾ ਸਾਨੂੰ ਗਿਆਰਾਂ ਬਾਰਾਂ ਤਰੀਕ ਨੂੰ ਫੋਨ ਆਉਂਦਾ ਵੀ ਬਾਈ ਸਾਡਾ ਸ਼ੋਅ ਕੈਂਸਲ ਹੋ ਗਿਆ ਤੇ ਵੀ ਤੁਸੀਂ ਕੋਈ ਹੋਰ ਕਰ ਲਓ। ਅਸੀਂ ਕਿਹਾ ਬਾਈ ਵੀ ਹੋਰ ਤਾਂ ਹੋਣਾ ਨਹੀਂ ਜੀ, ਤੇ ਵੀ ਬਾਈ ਵੀ ਚਲੋ ਵੀ ਯਾਰ ਸਾਡਾ ਨੁਕਸਾਨ ਹੋ ਗਿਆ। ਕਹਿੰਦੇ ਬਾਈ ਤੁਸੀਂ ਐਂ ਕਰੋ ਵੀ ਜਦੋਂ ਅਸੀਂ ਅਗਲੇ ਸਾਲ ਜਾਂ ਇਦੋਂ ਅਗਲੇ ਸਾਲ ਚਾਹੇ ਦੋ ਹਜ਼ਾਰ ਤੀਹ 'ਚ ਕਰੀਏ, ਵੀ ਜਦੋਂ ਵੀ ਅਸੀਂ ਫੰਕਸ਼ਨ ਕਰਾਂਗੇ ਵੀ ਤੁਹਾਡਾ ਹੀ ਪ੍ਰੋਗਰਾਮ ਹੋਊਗਾ।
ਹੂੰ
ਤੇ ਮੈਂ ਕਿਹਾ ਬਾਈ ਵੀ ਚਲੋ ਸਾਡੀ ਵੀ ਜ਼ਬਾਨ ਆ, ਵੀ ਜਿੰਨੇ 'ਚ ਤੁਸੀਂ ਕੀਤਾ ਸੀ ਸਾਢੇ ਚਾਰ 'ਚ ਕੀਤਾ ਸੀ, ਤੇ ਸਾਢੇ ਚਾਰ 'ਚ ਹੀ ਆ।
ਹੂੰ
ਹਾਂ ਕੀ ਕਰੀ ਜਾਂਦਾ?
ਬਾਈ ਨੂੰ ਬੁਲਾਉਂਦਾ ਏ।
ਅੱਛਾ
ਸ਼ੋਅ ਰੋਕੋ।
ਉਹ ਉਹਨੂੰ ਉਹਨੂੰ ਘਰ ਨਹੀਂ ਲੱਭ ਰਿਹਾ।
ਅੱਛਾ ਬਾਈ ਸਾਡੇ ਨਾਲ ਦੇ ਦੋ ਬੰਦੇ ਆਊਟਲੇ ਜੇ ਫਿਰਦੇ ਨੇ, ਲਿਆਈ ਲੱਭ ਕੇ ਬਾਈ ਬਣ।
ਬਾਈ ਮਾੜਾ ਲੈ ਆਓ, ਗੱਲ ਕਰਿਓ।
ਤੇ ਤੁਹਾਨੂੰ ਦੱਸਦਾ ਨਹੀਂ ਬਾਈ, ਉਹ ਐ ਥੋੜਾ ਜਿਹਾ ਮੈਨੂੰ ਸੰਗ ਲੱਗਦੀ ਆ।
ਤੇ ਕਿਹੜੇ ਤਾੜੀਆਂ ਨਹੀਂ ਮਾਰ ਰਹੀਆਂ।
ਤੁਹਾਨੂੰ ਦੱਸਦਾ ਬਾਈ ਉਹ ਕੀ ਹੋਇਆ ਜੀ, ਆਈ ਗਿਆ ਵੀ ਬਾਈ ਸਾਡੀ ਵੀ ਜ਼ਬਾਨ ਆ ਵੀ ਸਾਢੇ ਚਾਰ ਲੱਖ ਜੀ ਕਰ ਲਾਂਗੇ ਸ਼ੋਅ।
ਆਹ ਸਾਲ ਬਾਈ ਉਹਨਾਂ ਦਾ ਫੋਨ ਆ ਗਿਆ। ਹੈਂ ਬਾਈ, ਫੋਨ ਆਇਆ, ਉਹ ਕਹਿੰਦੇ ਵੀ ਇੱਦਾਂ ਕਰਕੇ, ਆਹ ਸਾਲ ਨਹੀਂ ਪਿਛਲੇ ਸਾਲ ਦੋ ਹਜ਼ਾਰ ਚੌਵੀ 'ਚ ਫੋਨ ਆ ਗਿਆ ਵੀ ਬਾਈ ਜੀ ਸਾਡਾ ਰਿਸ਼ਤਾ ਓਕੇ ਹੋ ਗਿਆ, ਵੀ ਸਾਡਾ ਅਸੀਂ ਛੱਬੀ ਜਨਵਰੀ ਪਤਾ ਨਹੀਂ ਕਿੰਨੀ ਤਰੀਕ ਡਨ ਕਰਤੀ ਤੇ ਵੀ ਡਨ ਆ।
ਪਿਛਲੇ ਸਾਲ ਸੀ, ਪਿਛਲੇ ਸਾਲ।
ਨਹੀਂ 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 sorry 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 ਮਤਲਬ ਬਾਈ ਉਹਨਾਂ ਦੀ ਕਾਲ ਆਉਂਦੀ ਆ ਜਿੱਦੇ ਉਹਨਾਂ ਦੇ ਵਿਆਹ ਹੁੰਦਾ ਉਦੋਂ ਇੱਕ ਦਿਨ ਪਹਿਲਾਂ ਸਾਨੂੰ, ਅਸੀਂ ਸ਼ੋਅ ਤੇ ਜਾਈ ਜਾਂਦੇ ਹੁੰਦੇ ਆ ਤੇ ਉਹਨਾਂ ਦੀ ਕਾਲ ਆਉਂਦੀ ਆ, ਅੰਗਰੇਜ਼ ਅਲੀ ਬਾਈ ਨੇ ਸਿੰਗਰ ਜੀ,
ਹੂੰ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਨਾਲ ਨਾ ਮੈਨੇਜਰ ਹੁੰਦੇ ਆ ਬਾਈ ਸੇਖੋਂ ਸਾਹਿਬ, ਛੋਟੇ ਜਿਹੇ ਕੱਦ ਦੇ ਬਾਈ, ਤੇ ਉਹਨਾਂ ਦਾ ਸਾਨੂੰ ਫੋਨ ਆਇਆ, ਉਹ ਕਹਿੰਦੇ ਵੀ ਬਾਈ ਕੱਲ੍ਹ ਨੂੰ ਆਪਣਾ ਸ਼ੋਅ ਆ, ਵੀ ਸਾਊਂਡ ਤੁਸੀਂ ਲੈ ਕੇ ਆਉਂਗੇ? ਅਸੀਂ ਮੈਂ ਕਿਹਾ ਬਾਈ ਸਾਡਾ ਸ਼ੋਅ? ਕਹਿੰਦੇ ਬਾਈ ਉਹਨਾਂ ਦੇ। ਮੈਂ ਕਿਹਾ ਬਾਈ ਵੀ ਸਾਡਾ ਸ਼ੋਅ ਨਹੀਂ ਹੈਗਾ।
ਸਾਡਾ ਤਾਂ ਹਰਿਆਣੇ 'ਚ ਸੀ।
ਤੇ ਉਹ ਕਹਿੰਦੇ ਬਾਈ ਉਹ ਤਾਂ ਤਿਆਰੀਆਂ ਖਿੱਚੀ ਬੈਠੇ ਆ। ਮੈਂ ਕਿਹਾ ਯਾਰ ਸਾਨੂੰ ਤਾਂ ਕਾਲ ਹੀ ਨਹੀਂ ਆਈ ਉਹਨਾਂ ਦੀ। ਤੇ ਉਹ ਕਹਿੰਦੇ ਯਾਰ ਬਾਈ ਵੀ ਸਾਨੂੰ ਤਾਂ ਉਹ ਕਹੀ ਜਾਂਦੇ ਆ। ਮੈਂ ਕਿਹਾ ਬਾਈ ਤੁਸੀਂ ਮੈਨੂੰ ਨੰਬਰ ਭੇਜੋ ਉਹਨਾਂ ਦਾ। ਆਈ ਬਾਈ ਉਹਨਾਂ ਨੂੰ ਕਾਲ ਲਾਈ ਆ ਸੀਗਾ ਵੀ ਬਾਈ ਵੀ ਯਾਰ ਸਾਡਾ ਤਾਂ ਸ਼ੋਅ ਹੈ ਨਹੀਂ ਤੁਹਾਡੇ ਕੱਲ੍ਹ ਨੂੰ। ਉਹ ਕਹਿੰਦਾ ਬਾਈ ਵੀ ਆਪਣੀ ਗੱਲ ਹੋਈ ਸੀ। ਮੈਂ ਕਿਹਾ ਕਦੋਂ? ਕਹਿੰਦਾ ਬਾਈ ਪਿਛਲੇ ਸਾਲ। ਮੈਂ ਕਿਹਾ ਬਾਈ ਆਪਣੀ ਗੱਲ ਹੋਈ ਸੀ ਪਿਛਲੇ ਸਾਲ ਵੀ ਜਦੋਂ ਤੁਸੀਂ ਫੰਕਸ਼ਨ ਕਰੋਗੇ ਸਾਨੂੰ ਦੱਸ ਦਿਓ। ਮੈਂ ਕਿਹਾ ਬਾਈ ਤੁਸੀਂ ਤਾਂ ਸਾਨੂੰ ਦੱਸਿਆ ਹੀ ਨਹੀਂ ਹੈਗਾ।
ਹੂੰ।
ਤੇ ਫਿਰ ਕਹਿੰਦੇ ਬਾਈ ਪੰਜਾਹ ਹਜ਼ਾਰ ਰੁਪਇਆ ਮੋੜੋ। ਉਹ ਯਾਰ ਮੈਂ ਗੱਲ ਭੁੱਲ ਗਿਆ ਯਾਰ।
ਬਾਈ ਉਹ ਪੰਜਾਹ ਹਜ਼ਾਰ ਤੋਂ ਜਦੋਂ ਪਹਿਲਾਂ ਉਹਨਾਂ ਦੀ ਤਰੀਕ ਤੈਅ ਹੋਈ ਸੀ, ਉਹ ਪੰਜਾਹ ਵਾਲਾ ਮੋੜਿਆ।
ਹਾਂ ਸ਼ੁਰੂ ਤੋਂ ਸੁਣਾਉਣਾ, ਸ਼ੁਰੂ ਤੋਂ ਸੁਣਾਉਣਾ, ਕੱਟ ਦਿਓ ਕੱਟ ਦਿਓ, ਸ਼ੁਰੂ ਤੋਂ ਸੁਣਾਉਣਾ ਗੱਲ, ਭਟਕ ਗਿਆ ਸੀ ਦਿਮਾਗ।
ਹਾਂ, ਉਹਨਾਂ ਦੀ ਵਿਆਹ ਪਹਿਲਾਂ ਕੈਂਸਲ ਸੀ।
ਆਹ ਬੰਦਿਆਂ ਦਾ ਫੋਨ ਆ ਗਿਆ ਵਿੱਚ ਆਪਣੇ ਦਾ ਯਾਰ।
ਹੂੰ।
ਕੀ ਹੋਇਆ ਬਾਈ, ਵਿਆਹ ਦਾ ਪ੍ਰੋਗਰਾਮ ਸੀਗਾ, ਸਾਨੂੰ ਜਿੰਮ ਚ ਆ ਕੇ ਸਾਈ ਦੇ ਜਾਂਦੇ ਆ ਤੇ ਸਾਈ ਦੇ ਜਾਂਦੇ ਆ। ਉਹਨਾਂ ਦਾ ਬਾਈ ਕੁਦਰਤੀ ਕੋਈ ਇਸ਼ੂ ਹੋ ਜਾਂਦਾ, ਕੈਂਸਲ ਹੋ ਜਾਂਦਾ ਸ਼ੋਅ। ਉਹ ਸਾਨੂੰ ਕਹਿੰਦੇ ਵੀ ਬਾਈ ਸਾਡੀ ਸਾਈ ਮੋੜ ਦਿਓ, ਅਸੀਂ ਸਾਈ ਵਾਪਸ ਕਰ ਦਿੰਦੇ ਉਹਨਾਂ ਨੂੰ। ਉਦੋਂ ਬਾਅਦ ਉਹਨਾਂ ਦੀ ਸਾਨੂੰ ਕਾਲ ਆਉਂਦੀ ਹੈ, ਕਹਿੰਦੇ ਵੀ ਬਾਈ ਇੱਦਾਂ ਕਰਕੇ ਵੀ ਸਾਡਾ ਵੀ ਜੇ ਦੁਬਾਰੇ ਅਗਲੇ ਸਾਲ ਹੋਇਆ ਸਾਡੇ ਸ਼ੋਅ ਲਾ ਦੋਗੇ? ਅਸੀਂ ਕਿਹਾ ਬਾਈ ਵੀ ਕੋਈ ਚੱਕਰ ਨਹੀਂ, ਲਾ ਦਾਂਗੇ, ਵੀ ਤੁਹਾਡੇ ਚਲੋ ਇਸ਼ੂ ਹੀ ਇੱਦਾਂ ਦਾ ਹੋ ਗਿਆ ਵੀ ਅਸੀਂ ਜਿੰਨੇ ਰੇਟ 'ਚ ਇਸ ਸਾਲ ਕੀਤਾ ਸੀ, ਸਾਏ ਚਾਹੇ ਸਾਡਾ ਅਗਲੇ ਸਾਲ ਰੇਟ ਦਸ ਲੱਖ ਹੋਵੇ, ਪਰ ਅਸੀਂ ਆਹੀ ਰੇਟ 'ਚ ਲਾ ਦਾਂਗੇ। ਚਲੋ ਜੀ ਹੁੰਦੀ ਹੈ ਜੀ ਗੱਲ, ਉਹਨਾਂ ਨੂੰ ਇਹ ਹੋ ਜਾਂਦਾ ਵੀ ਡਨ ਹੈ, ਗੁਲਾਬ ਤਾਂ ਡਨ ਹੈ। ਵਿਆਹ ਤੋਂ ਇੱਕ ਦਿਨ ਪਹਿਲਾਂ ਉਹਨਾਂ ਦਾ ਫੋਨ ਨਹੀਂ ਆਉਂਦਾ, ਸਾਨੂੰ ਸੇਖੋਂ ਬਾਈ ਦਾ ਫੋਨ ਆਉਂਦਾ ਵੀ ਕੱਲ੍ਹ ਨੂੰ ਆਪਣਾ ਪ੍ਰੋਗਰਾਮ ਆ, ਸਾਊਂਡ ਤੁਹਾਡਾ ਜਾਂ ਸਾਡਾ? ਇਹ ਕਿਹਾ ਬਾਈ ਸਾਡਾ ਤਾਂ ਸ਼ੋਅ ਹੀ ਨਹੀਂ ਹੈਗਾ। ਭਾਈ ਅਸੀਂ ਉਹ ਬੰਦਿਆਂ ਨੂੰ ਫੋਨ ਲਾਉਂਦੇ ਆ ਵਿਆਹ ਵਾਲਿਆਂ ਨੂੰ, ਅਸੀਂ ਕਿਹਾ ਬਾਈ ਜੀ ਵੀ ਤੁਸੀਂ ਤਾਂ ਯਾਰ ਸਾਨੂੰ ਦੱਸਿਆ ਹੀ ਨਹੀਂ ਹੈਗਾ। ਉਹ ਕਹਿੰਦਾ ਬਾਈ ਦੱਸਣ ਵਾਲੀ ਕਿਹੜੀ ਗੱਲ ਸੀ ਇਹਦੇ 'ਚ, ਕਹਿੰਦਾ ਆਪਣੀ ਪਿਛਲੇ ਸਾਲ ਗੱਲ ਤਾਂ ਹੋ ਗਈ ਸੀ। ਅਸੀਂ ਕਿਹਾ ਬਾਈ ਸਾਨੂੰ ਡੇਟ ਦੱਸੇਗਾ, ਪੈਲਸ ਦੱਸੇਗਾ, ਫੇਰ ਹੀ ਆਵਾਂਗੇ।
ਓਬਵੀਅਸਲੀ।
ਹਾਂ,
ਮੈਂ ਕਿਹਾ ਯਾਰ ਸਾਨੂੰ ਉਹ ਤਾਂ ਤਾਂ ਦੱਸਿਆ ਨਹੀਂ। ਤੇ ਕਹਿੰਦਾ ਬਾਈ ਬਣੇ ਹੁਣ,
ਕਹਿੰਦੇ ਘਰੇ ਮਾ ਘਰੇ ਮਾਤਾ ਉਹਨੂੰ ਕਹਿੰਦੇ ਡੱਬਾ ਤਾਂ ਫੜਾ ਕੇ ਸੀ ਅਸੀਂ।
ਹਾਂ ਤੇ ਕਹਿੰਦਾ ਵੀਰਾ ਬਣੇ ਹੁਣ ਕੱਲ ਨੂੰ ਆ ਜਿਓ ਫਿਰ ਤਿਆਰੀ ਖਿੱਚ ਕੇ। ਆਈਗਾ ਬਾਈ ਸਾਡਾ ਤਾਂ ਕਰਨਾਲ ਪ੍ਰੋਗਰਾਮ ਆ, ਸਾਤੋਂ ਨਹੀਂ ਆਇਆ ਜਾਣਾ। ਉਹ ਬਾਈ ਹੁਣ ਪੰਜ ਦਿਨ ਪੰਜ ਦਿਨ ਹੋ ਗਏ ਸਾਨੂੰ ਸੰਮਣ ਹੀ ਭੇਜੀ ਜਾਂਦੇ ਆ। ਤਾਂ ਕਿਹਾ ਸੀ ਤੁਹਾਡੀ ਲੋੜ ਪੈਣੀ ਆ ਸਾਨੂੰ।